ਹੱਥਾਂ ਵਿੱਚ ਕਾਲੀਆਂ ਝੰਡੀਆਂ ਤੇ ਵਿਰੋਧ ਪ੍ਰਦਰਸ਼ਨ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ ਸੰਗਰੂਰ ਦੇ ਧੂਰੀ ਤੋਂ, ਜਿੱਥੇ ਲੋਕਾਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਤੇ ਅਕਾਲੀ ਲੀਡਰ ਤੇ ਉਮੀਦਵਾਰ ਇਕਬਾਲ ਸਿੰਘ ਝੂੰਦਾ ਨੂੰ ਕਾਲੇ ਝੰਡੇ ਵਿਖਾ ਕੇ ਜ਼ਬਰਦਸਤ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਹੈ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੰਗਰੂਰ ਦੇ ਵਿਕਾਸ ਕਾਰਜਾਂ ਵਿੱਚ ਰੋਕ ਲਗਵਾਈ ਗਈ ਤੇ ਹੁਣ ਵੋਟਾਂ ਮੰਗਣ ਦੇ ਲਈ ਪਿੰਡ-ਪਿੰਡ ਲੀਡਰ ਘੁੰਮ ਰਹੇ ਨੇ, ਇਸ ਲਈ ਲੋਕ akali dal ਦੇ ਖਿਲਾਫ ਸੜਕਾਂ ਤੇ ਉਤਰ ਆਏ ਨੇ।
ਗੁਰਦੁਆਰੇ ਦੇ ਟੁਕੜੇ ਦੇ ਪੰਨ ਵਾਲੇ ਲੋਕ ਮੁਰਦਾਬਾਦ, ਸ਼੍ਰੋਮਣੀ akali dal ਮੁਰਦਾਬਾਦ, ਸ਼੍ਰੋਮਣੀ ਬੈਂਕਾਂ ਤੋਂ ਪੈਸਾ ਕੱਢਿਆ ਮੁਰਦਾਬਾਦ। ਸਾਡਾ ਲਹੂ ਪੀ ਲਿਆ ਜੀ ਇਹਨਾਂ ਬੇਈਮਾਨ ਲੋਕਾਂ ਨੇ। ਮਸਤੋਆਣੇ 5 ਅਗਸਤ 2022 ਨੂੰ 22 ਨੂੰ ਸਾਡੇ ਸੀਐਮ ਸਾਹਿਬ ਨੇ ਨੀਂਹ ਪੱਥਰ ਧਰਿਆ ਮੈਡੀਕਲ ਕਾਲਜ ਦਾ ਤੇ ਹਸਪਤਾਲ ਦਾ, ਜਿਹੜਾ ਸਾਡੇ ਇਲਾਕੇ ਨੂੰ ਬਹੁਤ ਵੱਡੀ ਸਹੂਲਤ ਹੋਣੀ ਸੀ।
22 ਨੂੰ।
ਪਰ ਇਹਨਾਂ ਲੋਕਾਂ ਨੇ, ਬੇਈਮਾਨਾਂ ਝੂੰਦਾ ਹੋਰਾਂ ਨੇ ਬਿਨਾਂ ਮਤਲਬ ਤੋਂ, ਕਿਤੇ ਨਾਂ ਨਹੀਂ ਬੋਲਦਾ ਫਰਦ ਦੇ ਵਿੱਚ, ਕੋਈ ਥੇ ਨਹੀਂ ਬੋਲਦਾ ਸੀਜੀਪੀਸੀ ਦਾ, ਜਾ ਕੇ ਹਾਈ ਕੋਰਟ ਦੇ ਵਿੱਚ ਅਰਜ਼ੀ ਪਾਤੀ ਵੀ ਇੱਥੇ ਉਸਾਰੀ ਨਾ ਹੋਵੇ। ਸਾਨੂੰ 20 ਮਹੀਨੇ ਹੋ ਗਏ ਸੰਘਰਸ਼ ਕਰਦਿਆਂ ਨੂੰ। ਇਹਨਾਂ ਲੋਕਾਂ ਨੇ ਸਾਡੇ ਨਾਲ ਸਮਝੌਤੇ ਕਰਕੇ ਵੀ ਮੁੱਕਰ ਗਏ, ਹਾਈ ਕੋਰਟ ਤੋਂ ਵਾਪਸ ਨਹੀਂ ਲੈਂਦੇ। ਅਸੀਂ ਇਹਨਾਂ ਦਾ ਪਿੱਠ ਸਿਆਪਾ ਕਰ ਰਹੇ ਹਾਂ 20 ਮਹੀਨੇ ਤੋਂ। ਅੱਜ ਜਿੱਥੇ ਵੀ ਜਾ ਕਰੂ ਵੋਟਾਂ 'ਚ ਲਗਾਤਾਰ ਪਿੰਡਾਂ ਦੇ ਵਿੱਚ ਜਾ ਕੇ ਇਹਦਾ ਵਿਰੋਧ ਕਰਾਂਗੇ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਇਹਨਾਂ ਦਾ ਚੋਣਾਂ ਦੇ ਵਿੱਚ ਬਾਈਕਾਟ ਕਰੋ, ਇਹਨਾਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਦਿਓ, ਇਸ ਕਰਕੇ ਪਤਾ ਲੱਗ ਸਕੇ ਵੀ ਵਿਕਾਸ ਕਿ ਆਪਦੇ ਵੇਲੇ ਇਹਨਾਂ ਨੇ ਕੁਝ ਕਰਿਆ ਨਹੀਂ, ਦੂਜਿਆਂ ਨੂੰ ਕਰਨ ਨਹੀਂ ਦਿੰਦੇ। ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਭਾਰੀ ਰੋਸ ਹੈ।
ਮਸਲਾ ਉਹ ਮੈਡੀਕਲ ਕਾਲਜ ਤੇ ਹਸਪਤਾਲ ਦਾ। ਇੱਥੇ ਮਸਤੂਆਣਾ ਸਾਹਿਬ ਵਿਖੇ 5 ਦਸੰਬਰ 2022 ਨੂੰ ਸੀਐਮ ਭਗਵੰਤ ਮਾਨ ਨੇ ਨਿਉ ਪੱਥਰ ਰੱਖਿਆ। ਉੱਥੇ ਬਾਬਾ ਦਰਸ਼ਨ ਸਿੰਘ ਨੇ 25 ਏਕੜ ਜ਼ਮੀਨ ਦਾਨ ਕਰੀ ਆ, ਸਰਕਾਰ ਦੇ ਨਾਂ ਰਜਿਸਟਰੀ ਕਰਾ ਕੇ ਇੰਤਕਾਲ ਹੋ ਗਿਆ। ਇਹਨਾਂ ਦੇ ਪਤਾ ਨਹੀਂ ਕੀ ਭੁੰਡੀ ਲੜੀ, ਇਹਨਾਂ ਨੇ ਹਾਈ ਕੋਰਟ ਚ ਆ ਕੇ ਅਰਜੀ ਪਾਤੀ, ਅਸਾਰੀ ਤੇ ਰੋਕ ਲਵਾਤੀ। ਜਦੋਂ ਕਿ ਸੰਤ ਅਤਰ ਸਿੰਘ ਨੇ ਅੰਗਰੇਜ਼ਾਂ ਦੇ ਸਮੇਂ ਇੱਥੇ ਵਿੱਦਿਆ ਦਾ ਮੰਦਿਰ ਲਾਇਆ ਸੀ, ਉਦੋਂ ਤੋਂ ਇੱਥੇ ਅਕਾਲ ਡਿਗਰੀ ਕਾਲਜ ਚੱਲਦਾ ਰਿਹਾ। ਉਹ ਸਮਾਂ ਨਾਭਾ ਰਿਆਸਤ ਨੇ ਉਸ ਅਕਾਲ ਡਿਗਰੀ ਕਾਲਜ ਨੂੰ 1000 ਰੁਪਏ ਇੱਕ ਵਿੱਘੇ ਜ਼ਮੀਨ ਦਿੱਤੀ ਹੋਈ ਹੈ। ਸੰਤਾਂ ਨੇ ਐਡਾ ਵੱਡਾ ਕੰਮ ਕਰਿਆ। ਜੇ ਮੌਕੇ ਦੀ ਸਰਕਾਰ ਨੇ ਇੱਥੇ ਮੈਡੀਕਲ ਕਾਲਜ ਦਾ ਹਸਪਤਾਲ ਦਾ ਨਿਉ ਪੱਥਰ ਰੱਖਿਆ ਤਾਂ ਭਰਾਵੋ ਇਹਨਾਂ ਨੇ ਰੋਕ ਲਵਾਤੀ, ਜਿਹੜੀ ਕਿ ਸਾਡੇ ਪਛੜੇ ਹੋਏ ਇਲਾਕੇ ਨੂੰ ਬਹੁਤ ਵੱਡੀ ਸਹੂਲਤ ਸੀ ਮੈਡੀਕਲ ਕਾਲਜ ਤੇ ਹਸਪਤਾਲ ਦੀ। 100-100 ਕਿਲੋਮੀਟਰ ਤੇ ਕੋਈ ਹਸਪਤਾਲ ਨਹੀਂ ਪੈਂਦਾ ਸਾਨੂੰ, ਜਿੱਥੇ ਸਾਡੇ ਪੜ੍ਹ ਕੇ ਬੱਚੇ ਡਾਕਟਰ ਬਣਦੇ। ਅਸੀਂ ਮੈਡੀਕਲ ਹਸਪਤਾਲ 'ਚ ਜਿਹੜਾ ਇਲਾਜ ਹੁੰਦਾ ਲੋਕਾਂ ਦਾ, ਗਰੀਬ ਲੋਕਾਂ ਦਾ, ਇਸ ਲਈ ਅਸੀਂ ਇਹ ਸ਼੍ਰੋਮਣੀ ਕਮੇਟੀ ਦਾ ਪੁਰਜੋਰ ਵਿਰੋਧ ਕਰਦੇ ਹਾਂ, ਓਨਾ ਚਿਰ ਕਰਦੇ ਵੀ ਰਹਾਂਗੇ।
ਛੋਟੇ ਹੀ ਰੱਖ, ਛੋਟੇ ਉਹ ਖੜ ਜਾਓ।
ਜਿੱਦੇ ਤੋਂ ਇਹਨਾਂ ਨੇ ਰੋਕ ਲਵਾਈ ਆ, ਸਾਡਾ ਉੱਤੇ ਧਰਨਾ ਜਾਰੀ ਹੈ। ਅਰਦਾਸ ਕਰਕੇ ਅੰਗੀਠਾ ਸਾਹਿਬ ਜੋ ਚੱਲੇ ਹੋਏ ਆ ਵੀ ਜਿੰਨਾ ਚਿਰ ਮੈਡੀਕਲ ਕਾਲਜ ਤੇ ਹਸਪਤਾਲ ਦੀ ਉਸਾਰੀ ਸ਼ੁਰੂ ਨਹੀਂ ਹੁੰਦੀ, ਓਨਾ ਚਿਰ ਸੰਘਰਸ਼ ਜਾਰੀ ਰਹੂ। ਜਿੰਨਾ ਚਿਰ ਇਹ ਸਾਡਾ ਇਹ ਮੰਗਾਂ ਨਹੀਂ ਮੰਨਦੇ, ਹਾਈ ਕੋਰਟ ਚੋਂ ਸਟੇ ਵਾਪਸ ਨਹੀਂ ਲੈਂਦੇ, ਇਹਨਾਂ ਦਾ ਪੁਰਜੋਰ ਵਿਰੋਧ ਕਰਦੇ ਰਹਾਂਗੇ ਜਿੱਥੇ ਮਰਜ਼ੀ ਜਾਵੇ। ਪਹਿਲਾਂ ਸੁਖਬੀਰ ਬਾਦਲ ਦਾ ਵਿਰੋਧ ਕਰਦੇ ਆ, ਰਜਿੰਦਰ ਧਾਮੀ ਦਾ ਵੀ ਵਿਰੋਧ ਕਰਦੇ ਆ ਅਸੀਂ ਭਰਾਵੋ। ਜਿੰਨਾ ਚਿਰ ਮੈਡੀਕਲ ਕਾਲਜ ਤੇ ਹਸਪਤਾਲ ਨਹੀਂ ਬਣਦਾ, ਓਨਾ ਚਿਰ ਇਹ ਸੰਘਰਸ਼ ਅਸੀਂ ਕਰਦੇ ਰਹਾਂਗੇ, ਕਿਉਂਕਿ ਸਾਡੇ ਇਲਾਕੇ ਨੂੰ ਵੱਡੀ ਸਹੂਲਤ ਹੈ ਮੈਡੀਕਲ ਕਾਲਜ ਤੇ ਹਸਪਤਾਲ ਦੀ। ਇਸ ਲਈ ਅਸੀਂ ਪੁਰਜੋਰ ਮੰਗ ਕਰਦੇ ਹਾਂ ਵੀ ਆਪਦੀ ਉਸਾਰੀ ਤੋਂ ਸਟੇ ਵਾਪਸ ਲੈਣ ਅਤੇ ਤਾਂ ਕਿ ਸਾਡਾ ਮੈਡੀਕਲ ਕਾਲਜ ਤੇ ਹਸਪਤਾਲ ਮਸਤੂਆਣਾ ਸਾਹਿਬ ਬਣ ਸਕੇ।
ਮੇਰਾ ਨਾਮ ਰਜਿੰਦਰ ਸਿੰਘ ਜੀ, ਪਿੰਡ ਮੇਰਾ ਲਿੱਦੜਾਂ। ਮੈਂ ਕਿਰਤੀ ਕਿਸਾਨ ਜਥੇਬੰਦੀ ਦਾ ਜਨਰਲ ਸਕੱਤਰ ਕੰਮ ਕਰਦਾ ਤੇ ਅਸੀਂ 5 ਅਗਸਤ ਨੂੰ ਸ੍ਰੀ ਮੁੱਖ ਮੰਤਰੀ ਸਾਹਿਬ ਨੇ ਸਾਡੇ ਇਲਾਕੇ ਨੂੰ ਜਿਹੜੀ ਲੋੜ ਸੀ ਉਹਦਾ ਨੀਂਹ ਪੱਥਰ ਧਰਿਆ ਸੀ। 25 ਏਕੜ ਜ਼ਮੀਨ ਬਾਬੇ ਦਰਸ਼ਨ ਸਿੰਘ ਨੇ ਦੇਤੀ ਚੰਗਾਲ ਰੋਡ ਦੇ ਉੱਪਰ। ਉਸ ਤੋਂ ਬਾਅਦ ਕੀ ਹੋਇਆ, ਇਹ 22 ਅਗਸਤ ਨੂੰ ਸਟੇ ਲਿਆਏ। ਸਟੇ ਦੀ ਜਦੋਂ ਸਾਨੂੰ ਭਿਣਕ ਪਈ ਤਾਂ ਸਾਡੀ ਜੂਨੀਅਰ ਨੇ ਜਿਹੜੀ ਆਪਣੀ ਸੰਗਰੂਰ ਤੋਂ ਬਰਨਾਲਾ ਹਾਈਵੇ ਜਾਂਦੀ ਆ, ਉਹ ਅਸੀਂ ਜਾਮ ਕਰਤੀ। ਉਦੋਂ ਬਾਅਦ ਸਾਰਾ ਮਹਿਕਮਾ ਆ ਗਿਆ, ਉਹਨਾਂ ਨੇ ਸਾਨੂੰ ਕੱਲੇ ਕੱਲੇ ਕਾਗਜ਼ ਪੱਤਰ ਦਿਖਾਤੇ ਵੀ ਇਹ ਜ਼ਮੀਨ ਮੈਡੀਕਲ ਡਿਪਾਰਟਮੈਂਟ ਦੇ ਨਾਂ ਹੋ ਚੁੱਕੀ ਆ। ਉਸ ਤੋਂ ਬਾਅਦ ਅਸੀਂ ਫਿਰ ਕਾਲਜ ਮੂਹਰੇ ਧਰਨਾ ਚਲਾਇਆ। ਇੱਕ ਦਿਨ ਅਸੀਂ ਨਾਨਕਿਆਂ ਨੇ ਲਾਇਆ, ਉੱਥੇ ਇਹਨਾਂ ਦਾ ਮੁਲਾਜ਼ਮ ਸਾਨੂੰ ਵਿਸ਼ਵਾਸ ਦੇ ਕੇ ਸਾਡਾ ਧਰਨਾ ਉਠਾ ਲਿਆ ਸ਼ਾਰਟਕਟ। ਫਿਰ ਅਸੀਂ 7 ਦਿਨ ਕਾਲਜ ਮੂਹਰੇ ਚਲਾਇਆ। ਹਾਂਜੀ, ਗੱਲ ਮੁਕਾਓ, ਤੁਹਾਡੇ ਬਾਹਲਾ ਨਹੀਂ ਉਹ ਕਰਦੇ। ਕੱਲੀ ਕੱਲੀ ਲਿਖਤ ਕਾਨਫਰੰਸਾਂ, ਜਿਵੇਂ ਤੁਸੀਂ ਆ ਸਾਡੀ ਸਪੀਚ ਲੈ ਰਹੇ ਹੋ, ਕੱਲੀ ਕੱਲੀ ਕਾਨਫਰੰਸ ਕਰਕੇ ਨਾਨਕਿਆਂ ਨੇ ਅੰਮ੍ਰਿਤਸਰ ਉਹ ਵੀ ਮੁੱਕਰ ਗਏ। ਦੇਖੋ ਹੁਣ ਕਰੀਏ ਕੀ, ਅਸੀਂ ਫਿਰ ਧਰਨਾ ਲਾਇਆ, ਸਹੁੰ ਖਾ ਕੇ ਬੈਠੇ ਆ ਮਸਤੂਆਣੇ ਦੀ ਪਵਿੱਤਰ ਧਰਤੀ ਤੇ, ਜੋ ਕਿ ਸੰਗਰੂਰ ਤੋਂ ਬਰਨਾਲੇ ਨੂੰ ਸੜਕ ਜਾਂਦੀ ਆ, ਜਿਹੜਾ ਬੱਸ ਸਟੈਂਡ ਆ, ਉੱਥੇ ਸਾਡਾ 2 ਜੂਨ ਤੋਂ ਚਿੱਤ ਧਰਨਾ ਜਿਹੜਾ ਚੱਲ ਰਿਹਾ, ਅਰਦਾਸ ਕਰਕੇ ਹੀ ਚੱਲੇ ਹੋਏ ਆ। ਜਿੰਨਾ ਤੱਕ ਸਾਡਾ ਕਾਲਜ ਬਣਦਾ ਨਹੀਂ, ਅਸੀਂ ਸਹੁੰ ਖਾ ਕੇ ਚੱਲੇ ਹੋਏ ਆ, ਅਸੀਂ ਐਂ ਚਲਾਵਾਂ ਸੰਘਰਸ਼ ਨੂੰ।
ਮਸਲਾ ਇਹ ਹੈ ਵੀ ਸਾਡਾ ਮੈਡੀਕਲ ਕਾਲਜ ਤੇ ਇਹਨਾਂ ਨੇ ਸਟੇ ਲੈ ਲਈ। ਬਾਬਾ ਆਤਰ ਸਿੰਘ ਦਾ ਸਾਡੀ ਜ਼ਮੀਨ ਹੈ, ਲੋਕਾਂ ਦੀ ਦਾਨ ਕਰੀ ਹੋਈ ਹੈ, ਵੀ ਫਿਰ ਇਹਨਾਂ ਦਾ ਉੱਥੇ ਕੁਝ ਨਹੀਂ ਹੈਗਾ। ਨਾ ਸ਼੍ਰੋਮਣੀ ਕਮੇਟੀ ਨੇ ਕਦੇ ਪਰਚੀ ਕੱਟੀ ਹੈ, ਨਾ ਕੋਈ ਦੇਗ ਦੀ ਪਰਚੀ ਕੱਟੀ ਹੈ, ਨਾ ਕੋਈ ਊਂ ਆਏ ਨੇ। ਬਸ ਅਸੀਂ ਤਾਂ ਇਹੀ ਵਿਰੋਧ ਕਰਨਾ ਵੀ ਸਾਡੀ ਸਟੇ ਵਾਪਸ ਲੈ ਲੇ। ਅਸੀਂ ਉੱਥੇ ਮੈਡੀਕਲ ਕਾਲਜ ਤੇ ਹਸਪਤਾਲ ਬਣਾਉਣਾ।